ਹਾਂ ਜੀ ਕੀ ਨਾਮ ਜਿੱਥੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਚਰਨਜੀਤ ਸਿੰਘ ਹੈ ਮੈਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹਾਂ ਅੱਜ ਪੰਜਾਬੀਆਂ ਲਈ ਖਾਸ ਕੇ ਕਾਪੀ ਪੰਜਾਬੀਆਂ ਲਈ ਦਿਨ ਬਹੁਤ ਅਹਿਮ ਹੈ ਮਾਗੀ ਦਾ ਮੇਲਾ ਮੁਕਸਰ ਕਿਉਂ ਮਸ਼ਹੂਰ ਹੈ ਕਿਉਂ ਫੇਮਸ ਹੈ ਲੋਕਾਂ ਨੂੰ ਇਤਿਹਾਸ ਦਾ ਨਹੀਂ ਪਤਾ ਅੱਜ ਅਸੀਂ ਕਿੱਥੇ ਮਰ ਰਹੇ ਹਾਂ ਆਪਣੇ ਬੱਚੇ ਨੂੰ ਨਾਂ ਦੇ ਦੱਸਣ ਗੁਰੂਆਂ ਦੇ ਨਾਂ ਦੱਸਣ ਦੇ ਤੇ ਨਾਂ ਇਤਿਹਾਸ ਤੋਂ ਜਾਣੂ ਕਰਨਾ ਨਾ ਉਹ ਸੁਣਨਾ ਚਾਹੁੰਦੇ ਨੇ ਸੁਣੋ ਜੇ ਪੜ ਨਹੀਂ ਸਕਦੇ ਕਈ ਲੋਕ ਨੇ ਵੈਸੇ ਆ ਥੋੜਾ ਆਊਟ ਆਫ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਈ ਲੋਕ ਨੇ ਜਿਹੜੇ ਵਿਚਾਰੇ ਬਾਹਰ ਦੇ ਨੇ ਉਹ ਪੰਜਾਬੀ ਚ ਬੋਲ ਨਹੀਂ ਸਕਦੇ ਪੜ ਨਹੀਂ ਸਕਦੇ ਪਰ ਸੁਣਦੇ ਜ਼ਰੂਰ ਨੇ ਸੁਣਨਾ ਵੀ ਬੜਾ ਸ਼ਰਮਦਾ ਜੇ ਅੱਜ ਮਾਗੀ ਦਾ ਦਿਨ ਦੇ ਵਿੱਚ ਇਸ਼ਨਾਨ ਕਰਨਾ ਵੈਸੇ ਕਿਹਨੇ ਕਿ ਮਾਗ ਮੰਜਨ ਸੰਸਾਧੂਆਂ ਧੂੜੀ ਕਰ ਇਸ਼ਨਾਨ ਵੈਸੇ ਤੇ ਦਾ ਮਤਲਬ ਬੜਾ ਡਿਫਰੈਂਟ ਹੈ ਕੋਦੇ ਚ ਕਿਹਾ ਕਿ ਗੁਰੂ ਜੀ ਨੇ ਕਿ ਸੰਗਤ ਕਰ ਤੇ ਜਰੂਰੀ ਨਹੀਂ ਕਿ ਇਸ਼ਨਾਨ ਹੀ ਕਰਨਾ ਕਿਉਂਕਿ ਉਸਤਨ ਦਾ ਪਰੰਪ੍ਰਾ ਲਿਖੇ ਜਦੋਂ ਕੱਢਿਆ ਗੁਰੂ ਗ੍ਰੰਥ ਸਾਹਿਬ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਪਰੰਪ੍ਰਾ ਲਿਖਿਆ ਜੂ ਕੱਢਣ ਵਾਸਤੇ 12 ਮਾਹ ਦੇ ਪਾਠ ਵਿੱਚ ਹਰ ਮਹੀਨੇ ਦਾ ਇੱਕ ਮਤਲਬ ਹੈ ਹਰ ਮਹੀਨੇ ਦਾ ਕੀ ਮਤਲਬ ਅੱਜ ਮਾਗ ਦਾ ਮਹੀਨਾ ਸ਼ੁਰੂ ਹੋਇਆ ਸੰਗ੍ਰਾਂਦਰੀ ਤਾਂ ਮਗਰ ਸੰਗ੍ਰਾਂਦਰੀ ਵੀ ਕੁਝ ਲੋਕ ਹਿੰਦੀ ਵਾਲੇ ਇਹਨਾਂ ਦੋ ਲੋਕ ਮਗਰਤ ਲਾਉਂਦੇ ਕਹਿੰਦੇ ਨੇ ਅਸੀਂ ਮਾਗੀ ਦਾ ਦਿਨ ਕਹਿੰਦੇ ਮਾਗੀ ਅੱਜ ਤੇ ਫਰਕ ਬਸ ਇੰਨਾ ਹੀ ਦਾ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਨਵੇਂ ਸਾਲ ਵੀ ਵੈਸੇ ਜੇ ਸਹੀ ਮਨੋਂ ਤਾਂ ਅੱਜ ਹੀ ਸ਼ੁਰੂ ਹੁੰਦਾ ਹੈ ਦੇਫੀਜ ਨੂੰ ਕਹਿੰਦੇ ਨੇ ਤੇ ਸਾਰਿਆਂ ਨੂੰ ਮਾਗੀ ਦੇ ਮੇਲੇ ਦਾ ਮਗ ਸੰਗਾਂ ਦੇ ਸਭ ਨੂੰ ਲੱਖ ਲੱਖ ਵਧਾਈਆਂ ਚੜ੍ਹਦੀ ਕਲਾ ਜਰੇ ਸਾਡਾ ਸੇਕோம் ਨੌਜਵਾਨ ਨਸ਼ਿਆਂ ਦਾ ਦੂਰ ਰਹੇ ਸਾਡੀ ਇਹ ਅਰਦਾਸ ਬਾਈ ਕਹਿ ਸਕਦੇ ਕਿ ਪੰਜਾਬੀਆਂ ਨੂੰ ਕੱਢਦੇ ਨੇ ਮੁਸਲ ਦੇ ਮੇਲੇ 'ਚ ਸ਼ਾਮਿਲ ਜ਼ਰੂਰ ਹੋਣਾ ਚਾਹੀਦਾ ਬਿਲਕੁਲ ਹੋਣਾ ਚਾਹੀਦਾ ਜਿੱਦੋਂ ਕੋ ਟਾਈਮ ਹੈ ਉਹ ਕੱਢਣਾ ਚਾਹੀਦਾ ਕਿਉਂਕਿ ਬਹੁਤ اہم ਦੇਣਾ ਮਾਗੀ ਦਾ ਜਿਹੜਾ ਇਤਿਹਾਸ ਮੁਖਸਰ ਦੇ ਵਿੱਚ ਜਿਹੜਾ ਮੁਕਤੀ ਮਿਲੀਆਂ ਨੇ 40 ਬੰਦਿਆਂ ਨੂੰ 40 ਸ਼ਹੀਦਾਂ ਨੂੰ ਜਿਹਨਾਂ ਨੂੰ ਮੁਕਤੀ ਮਿਲੀ ਤਾਂ ਮੁਖਸਰ ਦਾ ਮਾਣ ਤਾਂ ਹੀ ਹੈ ਤਾਜੋ ਉਥੇ ਉਹਨਾਂ ਨੂੰ ਨਾ ਯਾਦ ਵਿੱਚ ਮੇਲਾ ਮਨਾਇਆ ਜਾਂਦਾ ਕਿਉਂਕਿ ਬਹੁਤ ਅਹਿਮ ਦੇਣਾ ਕੋਈ ਸ਼ੋਰ ਨਹੀਂ ਗੱਲ ਪਰ ਇਤਿਹਾਸ ਤੋਂ ਜਾਣੂ ਹੋਣਾ ਵੀ ਤਾਂ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਔਰ ਇਸ ਤੋਂ ਅਸੀਂ ਦੂਰ ਹੋ ਗਏ ਆ ਤਾਂ ਮੈਂ ਕਹਿੰਦਾ ਵਾਹਿਗੁਰੂ ਕਿ ਮੇਰੀ ਇਹੋ ਅਰਦਾਸ ਹੈ ਕਿ ਸਾਡੇ ਜਿਹੜੇ ਨੌਜਵਨ ਪੀੜੀ ਹੈ ਉਹ ਜ਼ਰੂਰ ਆਪਣੇ ਇਤਿਹਾਸ ਤੋਂ ਜਾਣੂ ਜਿਹੜਾ ਬੰਦਾ ਜਿੰਨੇ ਮਰਨਾ ਹੈ ਨਾ ਜਿਸ ਕੌਮ ਨੇ ਮਰਨਾ ਉਹ ਇਤਿਹਾਸ ਤੋਂ ਪੜਾ ਲਓ ਉਹ ਆਪਣਾ ਮਰ ਜਾਂਦੀ ਹੈ ਕਹਿੰਦੇ ਨੇ ਲਿਖਿਆ ਡਾਇਰੈਕਟਰਾਂ ਨੇ ਲਿਖਿਆ ਇਤਿਹਾਸ ਕੋਈ ਪੜਾਇਆ ਨਹੀਂ ਜਾਂਦੇ ਸਕੂਲਾਂ 'ਚ ਪੜਾਇਆ ਨਹੀਂ ਜਾਂਦੇ ਅੱਜ ਜੇ ਤੁਸੀਂ ਦਸਾਂ ਗੁਰੂਆਂ ਬਾਰੇ ਯਾਦ ਕਰਨਾ ਹੈ ਤੇ ਅਰਦਾਸ ਯਾਦ ਕਰ ਲਓ ਪ੍ਰਥਮ ਭਗਵਤੀ ਸਿਮਰ ਗੁਰੂ ਨਾਨਕ ਦੇਵ ਜੀ ਤੇ ਆਇਆ ਫਿਰ ਅੰਗਦ ਗੁਰਦੇਵ ਮਰਦਾਨੰ ਦੇਵ ਜੀ ਤੇ ਆਇਆ ਤਾਂ ਅਰਦਾਸ ਸਿੱਖਲੀ ਤੋਂ ਗੁਰਦਾਸ ਗੁਰਾਂ ਦੇ ਨਾਮ ਯਾਦ ਆਉਂਦੇ ਨੇ ਤੇ ਦਸ ਗੁਰੂ ਦੇ ਨਾਮ ਦੀ ਯਾਦ ਆ ਕਿ ਫਿਰ ਬਾਕੀ ਜਿੰਨਾ ਯਾਦ ਆਉਂਦੀਆਂ ਨੇ ਪੰਜ ਪਿਆਰੇ ਆ ਗਏ ਫਿਰ ਸਾਰੇ ਜੀ ਯਾਦ ਨੇ ਅਰਦਾਸ ਵਿੱਚ ਇਹ ਸ਼ਕਤੀ ਹੈ ਇਸ ਕਰਕੇ ਅਰਦਾਸ ਵਿੱਚ ਸ਼ਕਤੀ ਹੈ ਤੇ ਇਹਨਾਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਧਮਕੀ ਗੁਰੂ ਘਰ ਨਮਸਤਕ ਹੋਣ ਲਈ ਅੱਜ ਮਾਗੀ ਦੇ ਤਿਹਾੜ ਤੇ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਮਿਲਿਆ ਸੰਗਤਾਂ ਬਹੁਤ ਹਮ ਹੁਹਾ ਕੇ ਪਹੁੰਚ ਰਹੀਆਂ ਐ ਬਾਕੀ ਸੰਤਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਗੁਰੂ ਜੀ ਦੇ ਇਤਿਹਾਸ ਨੂੰ ਜਾਣ ਕੇ ਤੇ ਗੁਰੂ ਘਰ ਆ ਕੇ ਨਮਕਤਕ ਹਮ ਹਮਾ ਕੇ ਹੋ ਵਾਹਿਗੁਰੂ ਅਰਦਾਸ ਬੇਨਤੀ ਕੀ ਪ੍ਰੀਤਿ ਆਂਦਰ ਸਰਕਾਰ ਅਰਦਾਸ ਬੇਨਤੀ ਜੀ ਇਹ ਹੀ ਸਾਰਿਆਂ ਆ ਕੇ ਅਰਦਾਸ ਕਰਦੇ ਆ ਕਿ ਸਾਰਿਆਂ ਵਾਸਤੇ ਹਰ ਦਿਨ ਜਿਹੜਾ ਸੁਖ ਭਰਿਆ ਹੋਵੇ ਪ੍ਰਮਾਤਮਾ ਸਭ ਦੀ ਭਲੀ ਕਰੇ ਹਰ ਕੇਸ ਦੀ ਆਸ ਮਰਾਦ ਪੂਰੀ ਹੋਵੇ ਗੁਰੂ ਸਰਬ ਦੀ ਕਿਰਪਾ ਹਰ ਤੇ ਬਣੀ ਰਹੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰਦੇਵ ਸਿੰਘ ਪਿੰਡ ਕੁਦੂਆਲਾ ਹੀ ਮੱਖੂਤੋ ਜੀ ਹਾਂ ਜੀ ਬਾਕੀ ਆਪੇ ਤਰ ਦਿਹਾੜਾ ਜੀ ਹਾਂਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮਹਾਰ ਪਿੱਤਰ ਦਿਹਾੜਾ ਹੈ ਮਹਾਰਾਜ ਦੇ ਕਰ ਗੁਰੂ ਰਾਮਦਾਸ ਪਾਤਸ਼ਾਹ ਦੇ ਕਰ ਖੁਸ਼ੀਆਂ ਲੈਣ ਆਏ ਆ ਜੀ ਖੁਸ਼ੀਆਂ ਮਹਾਰਾਜ ਹਰਕੁਣ ਦੇ ਸੱਚੇ ਪਾਤਸ਼ਾਹ ਮਾਤਮਾ ਹਰਕ ਦਾ ਲੜਫੜੇ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਸੱਚੇ ਦਿਲੋਂ ਉਹਦਾ ਪ੍ਰਮਾਤਮਾ ਉਹਦੀ ਅਸਮਾਨ ਪੂਰੀ ਕਰਦਾ ਹੈ ਅੱਜ ਬੜਾ ਹੈ ਮਹਾਨ ਦਿਹਾੜਾ ਹੈ ਜਿਸ ਨੂੰ ਅੱਜ ਮਾਗਦੀ ਜੋ ਸੰਗਰਾਂਦ ਚੜ੍ਹਦੀ ਆ ਬਾਗ ਦੇ ਦਿਹਾੜਾ ਕਹਿ ਕੇ ਇਸ ਨੂੰ ਮਨਾਇਆ ਜਾਂਦਾ ਹੈ ਬਾਗ ਦੇ ਦਿਹਾੜੇ ਵਿੱਚ ਇਹ ਹੋਇਆ ਸੀ ਕਿ ਜੋ ਚਾਲੀ ਮੁਕਤੇ ਕਹਿੰਦਾ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ ਕੋ ਐਸਾ ਸਮਾਂ ਆਇਆ ਤੇ ਉਹਨਾਂ ਮਹਾਰਾਜ ਜੀ ਨੂੰ ਜੋ ਹੈ ਇਹ ਜਵਾਬ ਦੇ ਦਿੱਤਾ ਫਿਰ ਮੁਕਤ ਸਰ ਜੋ ਹੈ ਗੁਰਦੁਆਰੇ ਵਿੱਚ ਆਏ ਫਿਰ ਉਹਨਾਂ ਨੂੰ ਆਪਣੀ ਸੋਝੀ ਆਈ ਉਹਨਾਂ ਗੁਰਸਾਹਿਬ ਕੋ ਮਾਫੀ ਮੰਗੀ ਉਹਨੂੰ ਬਦਾਵਾ ਕਿਹਾ ਜਾਂਦਾ ਹੈ ਬਦਾਵਾ ਉਹਨਾਂ ਨੇ ਪੜਵਾ ਕੇ ਤੇ ਉਹ ਜਿਹੜੇ ਸਨ ਉਹਨਾਂ ਨੇ ਮੁੜ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਫਿਰ ਵਾਪਸ ਆਪਣੇ ਕੌਮ ਵਿੱਚ ਆ ਗਏ ਆਨ ਕਰਕੇ ਉਹਨਾਂ ਨੂੰ ਮਾਫੀਆਂ ਦਿੱਤੀਆਂ ਗਿਆ ਤੇ ਬਾਗ ਦੇ ਦਿਹਾੜੇ ਤੇ ਬਹੁਤ ਕੁਝ ਕੀਤਾ ਜਾਂਦਾ ਹੈ ਇਸ ਦਿਨ ਹਰਮੰਦਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਜੀ ਨੇ ਮਰਿਆਦਾ ਅਨੁਸਾਰ ਜੋ ਰਾਗ ਹੈ ਬਸੰਤ ਰਾਗ ਦੇ ਆਰੰਭਤਾ ਹੁੰਦੀ ਹੈ ਅਮਰਤ ਵੇਲੇ ਅਰਦਾਸ ਹੋ ਕੇ ਬਸੰਤ ਰਾਗ ਸ਼ੁਰੂ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਰਾਗੀ ਬੈਠਾ ਹੈ ਜਿਹੜੀ ਵੀ ਚੌਂਕੀ ਸ਼ੁਰੂ ਹੁੰਦੀ ਹੈ ਬਸੰਤ ਰਾਗ ਦਾ ਆਰੰਭ ਕੀਤਾ ਜਾਂਦਾ ਹੈ ਤੇ ਬਸੰਤ ਰਾਗ ਦਾ ਹੀ ਭੋਗ ਪਾਇਆ ਜਾਂਦਾ ਸੋ ਇਸ ਕਰਕੇ ਮਾਗੀ ਦਾ ਵਿਸ਼ੇਸ਼ ਦਿਹਾੜਾ ਜਿੱਥੇ ਉਹ 40 ਮੁਕਤੀਆਂ ਨੂੰ ਯਾਦ ਕੀਤਾ ਜਾਂਦਾ ਹੈ ਉੱਥੇ ਬਸੰਤ ਰਤ ਜੋ ਸ਼ੁਰੂ ਹੁੰਦੀ ਹੈ ਉਹਦੇ ਅਨੁਸਾਰ ਜੇਕਰ ਕੀਰਤਨ ਆਰੰਭ ਹੋ ਜਾਂਦਾ ਹੈ ਇਹ ਮਰਿਆਦਾ ਜੋ ਹੈ ਹੋਲੀ ਤੱਕ ਚੱਲਦੀ ਰਹਿੰਦੀ ਹੈ ਸਾਧ ਸੰਗਤ ਜੀ ਆਪ ਨੂੰ ਜਾਣਕਾਰੀ ਪ੍ਰਾਪਤ ਹੋਣੀ ਚਾਹੀਦੀ ਹੈ ਕਿ ਜੋ ਬਸੰਤ ਰਾਗ ਹੈ ਇਹਦੇ ਵਿੱਚ ਸਾਡੇ ਆਤਮਾ ਨੂੰ ਬਹੁਤ ਬਲ ਮਿਲਦਾ ਹੈ ਮੌਲੀ ਧਰਤੀ ਮੌਲੀ ਆਕਾਸ਼ ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ ਆਪ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੰਗਤਾਂ ਦਾ ਇਕੱਠ ਬਹੁਤ ਹੈ ਜੀ ਕੱਲ ਹੋਰ ਜ਼ਿਆਦਾ ਹੋਏਗਾ ਕਿਉਂ ਜੋ ਸੰਗਤਾਂ ਇਹ ਘਰਾਂ ਤੋਂ ਚੱਲੀਆਂ ਹਨ ਮਾਗੀ ਦਿਹਾੜੇ ਸੰਗਰਾ ਦਾ ਦਿਹਾੜਾ ਹੁਣ ਕਰਕੇ ਸੰਗਤਾਂ ਬਹੁਤ ਪਹੁੰਚਣ ਗਿਆ ਹੋਮੋ ਮਾਗੇ ਸੰਗਤਾਂ ਪਹੁੰਚਣ ਗਿਆ ਕੱਲ ਦਾ ਵਿਸ਼ੇਸ਼ ਆਕਰਸ਼ਣ ਰਹੇਗਾ ਤਾਂ ਜੋ ਸੰਗਤਾਂ ਆ ਕੇ ਗੁਰੂ ਘਰੋਂ ਅਸੀਸਾਂ ਪ੍ਰਾਪਤ ਕਰਦੇ ਹਨ ਅਤੇ ਆਪਣੇ ਪਰਿਵਾਰ ਦਾ ਜੋ ਹੈ ਉਹ ਰਾਜੀ ਖੁਸ਼ੀ ਮੰਗਦੇ ਹਨ ਜਿੱਥੇ ਪਰਵਾਹ ਹੀ ਰਾਜੀ ਖੁਸ਼ੀ ਮੰਗਦੇ ਹਨ ਉੱਥੇ ਆਪਣੇ ਕਾਰੋਬਾਰਾਂ ਦੀ ਖੇਤੀ ਦੀ ਹਰ ਤਰ੍ਹਾਂ ਦੀ ਔਰ ਪੂਰੇ ਸਮੁੱਚੇ ਸਮਾਜ ਦੀ ਜੋ ਹੈ ਭਲਾ ਮੰਗਿਆ ਜਾਂਦਾ ਹੈ ਗੁਰੂ ਗ੍ਰਾਮਦਾਸ ਦਾ ਘਰ ਐਸਾ ਹੈ